Real Fact News ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪ੍ਰਦੀਪ ਢਿੱਲੋਂ ਦੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਦਰਸ਼ਕੋ, ਤੁਹਾਨੂੰ ਦੱਸ ਦਈਏ ਕਿ ਅੱਜ ਅਸੀਂ ਵਿਧਾਨ ਸਭਾ ਹਲਕਾ ਨਿਹਾਲ ਸਿੰਘ ਵਾਲਾ ਦੇ ਪਿੰਡ ਰਾਮਾ ਦੇ ਵਿੱਚ ਪਹੁੰਚੇ ਹਾਂ, ਜਿੱਥੇ ਹੁਣੇ-ਹੁਣੇ ਕਾਂਗਰਸ ਪਾਰਟੀ ਦੀ ਇੱਕ ਵੱਡੀ ਮੀਟਿੰਗ ਸੰਪੰਨ ਹੋਈ ਹੈ, ਜਿੱਥੇ ਅ, ਪਿੰਡ ਰਾਮਾ ਦੇ ਜਿੱਥੇ ਕਾਂਗਰਸ ਪਾਰਟੀ ਦੇ ਇਕਾਈ ਪ੍ਰਧਾਨ ਤੋਂ ਇਲਾਵਾ ਹੋਰ ਵੀ ਕਈ ਜਿਹੜੇ ਨਿਯੁਕਤੀ ਪੱਤਰ ਸੌਂਪੇ ਗਏ ਆ। ਸਾਡੇ ਨਾਲ ਇਸ ਵਕਤ ਹਲਕਾ ਇੰਚਾਰਜ ਭੁਪਿੰਦਰ ਸਿੰਘ ਜੀ ਸਾਹੋਕੇ ਸਾਹਿਬ ਮੌਜੂਦ ਹੈ। ਸਾਹੋਕੇ ਸਾਹਿਬ, ਅ, ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ ਜੀ ਤੁਹਾਡਾ Real Fact News ਤੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਫਤਿਹ ਜੀ। ਅ, ਅੱਜ ਇੱਕ ਭਰਵੀਂ ਮੀਟਿੰਗ ਹੋਈ ਹੈ, ਕਈ ਨਿਯੁਕਤੀ ਪੱਤਰ ਦਿੱਤੇ ਗਏ ਹੈ। ਇਸ ਮੀਟਿੰਗ ਬਾਰੇ ਥੋੜਾ ਜਿਹਾ ਸਾਡੇ ਦਰਸ਼ਕਾਂ ਨੂੰ ਵੀ ਚਾਨਣਾ ਪਾਓ ਜੀ।
ਇਸ ਤਰ੍ਹਾਂ ਜੀ ਹੈ, ਕਿਉਂਕਿ ਹੁਣ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਵੀ ਆ ਰਹੀਆਂ ਤੇ ਅਸੀਂ ਕਾਂਗਰਸ ਪਾਰਟੀ ਨੂੰ ਮਜ਼ਬੂਤ ਬੂਥ ਲੈਵਲ ਤੋਂ ਲੈ ਕੇ ਅਸੀਂ ਤਕੜਾ ਕਰ ਰਹੇ ਹਾਂ, ਕਿਉਂਕਿ ਬੂਥ ਕਮੇਟੀਆਂ ਬਣਾਵੇ, ਮੰਡਲ ਕਮੇਟੀਆਂ ਅਹ, ਤੇ ਭਾਵੇਂ ਅਹ, ਜਿਹੜੀਆਂ ਇਕਾਈਆਂ ਪਿੰਡ ਦੀਆਂ, ਉਹ ਸਾਰੇ ਉਹਨਾਂ ਤਹਿਤ ਹੀ ਇਸ ਪਿੰਡ ਦੀ ਜਿਹੜੀ ਮੀਟਿੰਗ ਕੀਤੀ ਗਈ ਹੈ, ਕਿਉਂਕਿ ਬਾਹਰ ਹਰ ਪਿੰਡ ਦੇ ਵਿੱਚ ਅਸੀਂ ਜਾ ਕੇ ਮੀਟਿੰਗ ਇਸੇ ਤਰ੍ਹਾਂ ਹੀ ਕਰਨੀ ਹੈ। ਅੱਜ ਸਭ ਤੋਂ ਵੱਡੀ ਗੱਲ ਹੈ, ਬਹੁਤ ਵੱਡਾ ਹੰਗਾਰਾ ਮਿਲਿਆ, ਕਿਉਂਕਿ ਪਿੰਡ ਦੀ ਮੀਟਿੰਗ ਤਾਂ ਛੋਟੀ ਜਿਹੀ ਹੁੰਦੀ ਹੈ, ਪਰ ਇਹ ਉਹਨਾਂ ਨੇ ਵੱਡੀ ਮੀਟਿੰਗ ਜਿਹੜੀ ਅਹ, ਐਡਾ ਵੱਡਾ ਇਕੱਠ ਕਰਕੇ, ਕਿਉਂਕਿ ਗਰਮੀ ਦਾ ਸਮਾਂ ਫਿਰ ਵੀ ਲੋਕ ਬਹੁਤ ਬੜੇ ਉਤਸ਼ਾਹ ਨਾਲ ਆਏ। ਤੁਸੀਂ ਦੇਖ ਹੀ ਲਿਆ ਆਪ ਲੋਕਾਂ ਦੇ ਵਿੱਚ ਉਤਸ਼ਾਹ ਦਾ, ਇਸ ਕਰਕੇ ਸਾਰੇ ਲੋਕਾਂ ਦਾ ਧੰਨਵਾਦ ਹੈ। ਤੇ ਇੱਕ ਮੈਂ ਬੇਨਤੀ ਕਰਦਾ ਕਿ ਕੋਈ ਅ, ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਜਿਹੜੀਆਂ ਆ ਗਈਆਂ ਤੇ ਸਾਰੇ ਵਰਕਰਾਂ ਨੂੰ ਬੇਨਤੀ ਵੀ ਤਕੜੇ ਹੋ ਕੇ ਆਪਾਂ ਅ, ਜਿਹੜਾ ਇਹ ਦੇਸ਼ ਨੂੰ, ਜਿਹੜਾ ਪੰਜਾਬ ਨੂੰ ਅ, ਵੱਡੇ ਵਧੀਆ ਸ- ਆਉਣ ਵਾਲੀ ਸਮੇਂ 'ਚ ਪਾਰਟੀ ਨੂੰ ਤਕੜਾ ਕਰਨ ਵਾਸਤੇ ਇਹ ਕੰਮ ਕਰ ਰਹੇ।
ਜੇ ਪਾਰਟੀ ਦੀ ਗੱਲ ਕੀਤੀ ਜਾਵੇ ਕਾਂਗਰਸ ਪਾਰਟੀ ਦੀ, ਕਿਵੇਂ ਲੱਗਦਾ ਹੈ ਦੋ ਹਜ਼ਾਰ ਸਤਾਈ ਦੇ ਵਿੱਚ ਅ, ਕੀ ਲੋਕ ਕਾਂਗਰਸ ਪਾਰਟੀ ਨੂੰ ਦੁਬਾਰਾ ਮੌਕਾ ਦੇਣਗੇ? ਕਿਉਂਕਿ ਅ, ਜਿਹੜਾ ਵਿਰੋਧੀ ਪਾਰਟੀ ਹੈ, ਜੇ ਗੱਲ ਕੀਤੀ ਜਾਵੇ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ, ਉਹਨਾਂ ਦਾ ਕਹਿਣਾ ਹੈ ਜੀ ਹੁਣ ਤੱਕ ਕਾਂਗਰਸ ਪਾਰਟੀ ਤੇ ਅਕਾਲੀ ਦਲ ਨੇ ਰਾਜ ਕੀਤਾ ਹੈ ਤੇ ਉਹਨਾਂ ਨੇ ਜਿਹੜਾ ਪੰਜਾਬ ਨੂੰ ਕਰਜ਼ਈ ਕੀਤਾ ਹੈ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਲੋਕਾਂ ਨੂੰ ਭਲੀ ਭਾਂਤ ਪਤਾ ਲੱਗ ਗਿਆ ਵੀ ਜਿਹੜਾ ਕਾਂਗਰਸ ਪਾਰਟੀ ਨੇ ਜਿਹੜਾ ਕਰਜ਼ਾ ਚੁੱਕਿਆ ਉਹ ਕਰਜ਼ਾ ਕਿੰਨਾ ਸੀ ਤੇ ਅੱਜ ਲੱਖਾਂ ਕਰੋੜਾਂ ਜਿਹੜਾ ਕਰਜ਼ਾ ਚੱਕ ਕੇ ਜਿਹੜਾ ਇੰਨਾ ਵੱਡਾ ਭਾਰ ਵਧਾਤਾ। ਦੂਜਾ, ਇਹਨਾਂ ਦੀਆਂ ਤਾਂ ਨੀਤੀਆਂ ਹੀ ਜਿਹੜੀਆਂ ਉਹ ਟੋਟਲੀ ਨੀਤੀਆਂ ਆਪਾਂ ਨੂੰ ਪਤਾ ਲੱਗ ਗਿਆ ਵੀ ਕਿਸ ਤਰ੍ਹਾਂ ਇਹ ਨਾ ਤਾਂ ਕਿਸਾਨਾਂ ਦਾ ਬਣਿਆ, ਨਾ ਮਜ਼ਦੂਰਾਂ ਦਾ ਬਣਿਆ, ਨਾ ਵਪਾਰੀ ਵਰਗ ਦਾ ਬਣਿਆ, ਕਿਉਂਕਿ ਤੁਹਾਨੂੰ ਵੇਖਿਆ ਹੀ ਪਹਿਲਾਂ ਕਿਸਾਨਾਂ ਦੇ ਨਾਲ ਇਹਨੇ ਬਾਰਡਰ ਤੇ ਕਿੰਨਾ ਵੱਡਾ ਤਸ਼ੱਦਦ ਕੀਤਾ ਸੀ। ਲੋਕਾਂ ਦੇ ਲੋਕ ਹੀ ਕਹਿਣ ਲੱਗ ਗਏ ਸੀ ਐਮਐਲਏ ਟਰਾਲੀ ਚੋਰ ਹੈ, ਕਿਉਂਕਿ ਉਹ ਮਾਹੌਲ ਹੀ ਇਹੋ ਜਿਹਾ ਬਣਾਤਾ ਸੀ ਵੀ ਉਹਨਾਂ ਨੂੰ ਕੁੱਟ-ਕੁੱਟ ਕੇ ਭਜਾਤਾ, ਮਗਰੋਂ ਟਰਾਲੀਆਂ ਕੋਈ ਹੋਰ ਲੈ ਗਿਆ, ਕੋਈ ਕੋਈ ਕਿਤੇ ਲੈ ਗਿਆ, ਸਮਾਨ ਚੋਰੀ ਹੋ ਗਿਆ ਉਹਨਾਂ ਦਾ।
ਚੌਲਾਂ ਤੋਂ ਲੈ ਕੇ ਹਰ ਸਮਾਨ ਜਿਹੜਾ ਉਹਨਾਂ ਦਾ ਚੋਰੀ ਹੋ ਗਿਆ ਸੀ ਕਿਸਾਨਾਂ ਦਾ। ਤੇ ਦੂਜਾ ਵੱਡਾ ਧੱਕਾ ਜਿਹੜਾ ਪੰਜਾਬ 'ਚ ਇਹ ਕਰ ਰਹੇ ਆ, ਜਿਹੜਾ ਐਡਾ ਵੱਡਾ ਲੈਂਡ ਪੂਲਿੰਗ ਆ, ਜਿਹੜਾ ਨੀਤੀ ਲਿਆ ਰਹੇ ਆ, ਇਹਦਾ ਤਾਂ ਸਾਰੇ ਸਭ ਤੋਂ ਵੱਡੀ ਜਿਹੜੀ ਬੇਵਕੂਫੀ ਆ ਉਹ ਇਸ ਟਾਈਮ ਇਹ ਲੈਂਡ ਪੂਲਿੰਗ ਵਾਲੀ ਆ, ਕਿਉਂਕਿ ਸਾਡੇ ਜਿਹੜੇ ਪੰਜਾਬ ਦਾ ਕੋਈ ਕਿਸਾਨ ਆ ਜਾਂ ਕੋਈ ਵੀ ਆ ਆਦਮੀ, ਉਹ ਆਪਦੇ ਘਰੇ ਕਦੇ ਵੀ ਨਹੀਂ ਵੜਨ ਦਿੰਦਾ, ਤੇ ਜਿਹੜਾ ਆਪਦਾ ਜ਼ਮੀਨ ਦਾ ਟੁਕੜਾ ਉਹਦੇ ਵਾਸਤੇ ਤਾਂ ਕੁਝ ਵੀ ਕਰਨ ਨੂੰ ਤਿਆਰ ਹੈ। ਭਾਵੇਂ ਇਹ ਤਾਂ ਕਹਿੰਦੇ ਨਾ ਵੀ ਅਸੀਂ ਆਪਦੀਆਂ, ਜਿਵੇਂ ਪਹਿਲਾਂ ਬਾਦਲ ਸਾਹਿਬ ਦੱਸਦੇ ਹੁੰਦੇ ਸੀ ਹੈਂ ਵੀ ਜਿਹੜਾ ਕਾਲੇ ਕਾਨੂੰਨ ਹੈ ਉਹਨਾਂ ਦੇ ਕੀ ਫਾਇਦੇ, ਤੇ ਉਸੇ ਤਰ੍ਹਾਂ ਭਗਵੰਤ ਮਾਨ ਉਹਨਾਂ ਤੇ ਲੱਗ ਗਿਆ ਵੀ ਇਹਦੇ ਜਿਹੜੀ ਲੈਂਡ ਪੂਲਿੰਗ ਹੈ ਵੀ ਇਹਦੇ ਫਾਇਦੇ ਕੀ ਆ। ਫਾਇਦੇ ਕਾਹਦੇ? ਤੁਸੀਂ ਤਾਂ ਜਾ ਕੇ ਲੋਕਾਂ ਨੂੰ ਜਿਹੜਾ ਨਿਹੱਥੇ ਕਰ ਦੇਣਾ, ਲੋਕਾਂ ਨੂੰ ਕਿਸਾਨਾਂ ਤੋਂ ਜਿਹੜਾ ਜ਼ਮੀਨਾਂ ਤੋਂ ਵਾਂਝਾ ਕਰ ਦੇਣਾ, ਕਿਉਂਕਿ ਕਿਸਾਨ ਦੇ ਪੁੱਤ ਕੋਲੇ ਜੇ ਜ਼ਮੀਨ ਨਹੀਂ ਤਾਂ ਉਹ ਪੈਸੇ ਜਿੰਨੇ ਮਰਜ਼ੀ ਆ ਜਾਣ, ਪੈਸੇ ਤਾਂ ਉਹ ਚਾਰ ਦਿਨਾਂ 'ਚ ਖਰਚ ਕਰ ਦਿੰਦਾ। ਇਸ ਕਰਕੇ ਜਿਹੜਾ ਪੰਜਾਬ ਹੈ ਉਹ ਕਿਸਾਨ ਕਿਸਾਨੀ ਦੇ ਨਾਲ ਹੀ ਜਾਣਿਆ ਜਾਂਦਾ ਤੇ ਖੇਤੀ ਪ੍ਰਧਾਨ ਸੂਬਾ ਹੈ। ਜਿਹੜੀ ਇਹਨਾਂ ਦੀ ਪਾਲਿਸੀਆਂ ਦਿਨੋਂ ਦਿਨ ਰੋਜ਼ ਰੋਜ਼ਮਰਾ ਜਿਹੜੀ ਕਿਸਾਨ ਮਾਰੂ ਨੀਤੀਆਂ ਲੈ ਕੇ ਆ ਰਹੇ ਆ, ਉਹਦਾ ਖਮਿਆਜਾ ਆਉਣ ਵਾਲੇ ਸਮੇਂ 'ਚ ਭੁਗਤਣਾ ਪੈਣਾ।
ਸਰਕਾਰ ਇਹ ਪ੍ਰਚਾਰ ਕਰ ਰਹੀ ਹੈ ਕਿ ਕਿਸਾਨ ਆਪਣੀ ਮਰਜ਼ੀ ਦੇ ਨਾਲ ਜਿਹੜਾ ਆਪਣੀ ਸਹਿਮਤੀ ਦੇ ਰਹੇ ਹੈ। ਉਹਨਾਂ ਨੇ ਅਲੱਗ-ਅਲੱਗ ਜਿਹੜੇ ਡਾਟਾ ਵੀ ਦਿੱਤਾ ਹੈ ਕਿ ਕਿੰਨੇ ਕਿਸਾਨਾਂ ਨੇ ਹੁਣ ਤੱਕ ਜਿਹੜੀ ਸਹਿਮਤੀ ਦੇ ਦਿੱਤੀ ਹੈ। ਕੀ ਕਾਰਨ ਹੈ ਕਿ ਕੀ ਉਹ ਕਿਸਾਨ ਤੋਂ ਲੱਗਦਾ ਕਿ ਉਹ ਇਹਦੇ ਫਾਇਦੇ ਜਾਂ ਨੁਕਸਾਨ ਨਹੀਂ ਸਮਝ ਸਕੇ? ਜੀ।
ਤੁਸੀਂ ਦੇਖਦੇ ਆ ਸੋਸ਼ਲ ਮੀਡੀਆ ਤੇ ਦੇਖੋ, ਇੱਕ ਕਿਸਾਨ ਕੱਲ ਬੋਲਿਆ ਸੀ, ਉਹ ਕਹਿੰਦਾ ਵੀ ਹੁਣ ਅਸੀਂ ਸਾਨੂੰ ਅਸੀਂ ਤਾਂ ਮਰਾਂਗੇ, ਪਰ ਇਹਨਾਂ ਨੂੰ ਵੀ ਨਾਲ ਜਿਹੜਾ ਕੋਈ ਸਾਡੇ ਕੋਲ ਕਬਜ਼ਾ ਲੈਣਾ ਹੋਊਗਾ ਉਹਨੂੰ ਵੀ ਮਾਰਾਂਗੇ। ਅੱਗੇ ਵਾਲਾ ਕੰਮ ਨਹੀਂ ਵੀ ਕਿਸਾਨ ਕੁੱਟ ਕਰਕੇ ਤੇ ਘਰੇ ਬਹਿ ਜਾਊਗਾ। ਹੁਣ ਤਾਂ ਉਹ ਕਹਿੰਦਾ ਅਸੀਂ ਬਰਾਬਰ ਮਾਰਾਂਗੇ, ਜੇ ਸਾਨੂੰ ਕੋਈ ਮਾਰੂਗਾ ਤਾਂ ਅਸੀਂ ਬਰਾਬਰ ਮਾਰਾਂਗੇ। ਦੇਣ ਵਾਲੀ ਗੱਲ ਤਾਂ ਬਹੁਤ ਦੂਰ ਦੀ ਹੈ ਨਾ, ਫਾਇਦੇ ਵਾਲੀ ਗੱਲ ਤਾਂ ਬਹੁਤ ਦੂਰ ਦੀ ਆ। ਕੋਈ ਦੇਖਦੇ ਸੋਸ਼ਲ ਮੀਡੀਆ ਤੇ ਅੱਜ ਹਾਲ ਕੀ ਆ, ਲੋਕਾਂ ਨੇ ਤਾਂ ਕਹਿਤਾ ਪਿੰਡਾਂ 'ਚ ਉਧਰ ਕਹਿਤਾ ਵੀ ਜੇ ਕੋਈ ਆਮ ਆਦਮੀ ਪਾਰਟੀ ਦਾ ਲੀਡਰ ਆ ਉਹ ਸਾਡੇ ਪਿੰਡ 'ਚ ਆਊਗਾ ਤਾਂ ਨੋਟਿਸ ਲਾ ਕੇ ਬੋਰਡ ਲਾ ਕੇ ਲਾਤੇ ਆ ਵੀ ਅਸੀਂ ਵੜਨ ਨਹੀਂ ਦੇਣਾ ਪਿੰਡ 'ਚ।
ਜੇ ਹਲਕਾ ਨਿਹਾਲ ਸਿੰਘ ਵਾਲਾ ਕਾਂਗਰਸ ਦੀ ਗੱਲ ਕੀਤੀ ਜਾਵੇ, ਪਿਛਲੇ ਕਾਫੀ ਸਮੇਂ ਤੋਂ ਇਸ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਮੀਡੀਆ ਤੇ ਵੀ ਇਹ ਦੋਸ਼ ਲੱਗਦਾ ਕਿ ਮੀਡੀਆ ਸ਼ਾਇਦ ਫੁੱਟ ਪਾ ਰਿਹਾ, ਪਰ ਗਾਹੇ ਬਗਾਹੇ ਜਦੋਂ ਅਸੀਂ ਗੱਲ ਕਰਦੇ ਹਾਂ, ਜੇ ਪਿੰਡ ਰਾਮਾ ਦੀ ਗੱਲ ਕੀਤੀ ਜਾਵੇ ਤਾਂ ਪਰਮਿੰਦਰ ਸਿੰਘ ਡਿੰਪਲ ਵੱਲੋਂ ਪਿੰਡ ਰਾਮਾ ਜਰਨੈਲ ਸਿੰਘ ਰਾਮਾ ਨੂੰ ਜਿਹੜਾ ਉਹਨਾਂ ਨੇ ਸਿੱਧਾ ਸਿੱਧਾ ਇੰਟਰਵਿਊ ਦੇ ਵਿੱਚ ਵੀ ਉਹਨਾਂ ਨੇ ਕਿਹਾ ਕਿ ਬਲਾਕ ਪ੍ਰਧਾਨ ਲਗਾਇਆ ਗਿਆ, ਹਾਲਾਂਕਿ ਬਲਾਕ ਪ੍ਰਧਾਨ ਰੁਪਿੰਦਰ ਦੀਨਾ ਵੱਲੋਂ ਜਿਹੜਾ ਆਪਣਾ ਕੰਮ ਕੀਤਾ ਜਾ ਰਿਹਾ। ਕੀ ਕਾਰਨ ਹੈ ਕਿ ਲੀਡਰਸ਼ਿਪ ਇਸ ਚੀਜ਼ ਨੂੰ ਕਲੀਅਰ ਕਿਉਂ ਨਹੀਂ ਕਰ ਰਹੀ? ਜੇ ਦੋ ਧੜੇ ਹੈ ਸਾਫ਼ ਦਿਖਾਈ ਦੇ ਰਿਹਾ ਹੈ, ਇੱਕ ਪਾਸੇ ਰੈਲੀ ਵਾਲੇ ਦਿਨ ਅ, ਪਰਮਿੰਦਰ ਡਿੰਪਲ ਆਪਣਾ ਕਾਫਲਾ ਲੈ ਕੇ ਜਾ ਰਹੇ ਹੈ, ਭੁਪਿੰਦਰ ਸਾਹੋਕੇ ਆਪਣਾ ਕਾਫਲਾ ਲੈ ਕੇ ਜਾ ਰਹੇ। ਤੁਹਾਨੂੰ ਨਹੀਂ ਲੱਗਦਾ ਕਿ ਜੇ ਇੱਕ ਮੰਚ ਤੇ ਇਕੱਠੇ ਹੋ ਕੇ ਉਹੀ ਕਾਫਲਾ ਜਾਵੇ ਤਾਂ ਸ਼ਾਇਦ ਮੀਡੀਆ ਨੂੰ ਇਹ ਗੱਲ ਕਰਨ ਦੀ ਲੋੜ ਹੀ ਨਾ ਪਵੇ?
ਦੇਖੋ ਜੀ, ਇਹ ਇਹਨਾਂ ਗੱਲਾਂ ਮੇਰੇ ਤੇ ਬਾਹਲੀਆਂ ਮੈਟਰ ਨਹੀਂ ਕਰਦੀਆਂ। ਮੈਂ ਸਿੱਧਾ ਆਪਦੀ ਨੱਕ ਦੇ ਧਾਰ ਤੇ ਜਾਂਦਾ ਹੁੰਦਾ, ਮੈਂ ਆਪਦੀ ਮਿਹਨਤ ਕਰਦਾ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਵੇਖੋ, ਇਹ ਇਹ ਸਾਰੀਆਂ ਪਾਰਟੀਆਂ 'ਚ ਮਾੜਾ ਮੋਟਾ ਹਰ ਇੱਕ ਪਾਰਟੀ 'ਚ ਚੱਲਦਾ, ਉਹਨੇ ਟਿਕਟ ਮੈਂ ਅਹ, ਮੰਗਣਾ ਹਰ ਇੱਕ ਦਾ ਅਧਿਕਾਰ ਹੈ। ਮੈਂ ਇਹਨਾਂ ਚੀਜ਼ਾਂ 'ਚ, ਵਿਵਾਦਾਂ 'ਚ ਅੱਜ ਤੱਕ, ਤੁਸੀਂ ਵੀ ਇੰਨੀਆਂ ਇੰਟਰਵਿਊ ਕਰ ਲਈਆਂ ਮੇਰੀ, ਅੱਜ ਤੱਕ ਮੈਂ ਵਿਵਾਦਾਂ 'ਚ ਨਹੀਂ ਪਿਆ। ਮੈਨੂੰ ਇਹ ਇਹ ਕਾ- ਅਹ, ਇਹ ਜਿਹੀਆਂ ਗੱਲਾਂ ਕਰਨ ਦਾ ਸ਼ੌਂਕ ਹੀ ਨਹੀਂ। ਮੈਂ ਨਾ ਕਿਸੇ ਦਾ ਵਿਰੋਧ ਕਰਦਾ, ਮੇਰੀ ਆਦਤ ਨਹੀਂ। ਮੈਂ ਤਾਂ ਆਪਦਾ ਕੰਮ ਦੇ ਨਾਲ, ਜਿਹੜੇ ਮਿਹਨਤ ਦੇ ਨਾਲ ਆ, ਆਪਦਾ ਪਾਰਟੀ ਤੋਂ ਹੱਕ ਰੱਖਣਾ।
ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਨੇੜੇ ਆ ਰਹੀਆਂ। ਕਾਂਗਰਸ ਪਾਰਟੀ ਦੀ ਹਲਕਾ ਨਿਹਾਲ ਸਿੰਘ ਵਾਲਾ ਦੀ ਜੇ ਗੱਲ ਕੀਤੀ ਜਾਵੇ ਜਾਂ ਜ਼ਿਲ੍ਹਾ ਮੋਗਾ ਦੀ ਗੱਲ ਕੀਤੀ ਜਾਵੇ, ਕਿਵੇਂ ਹੈ ਤਿਆਰੀ? ਕਿਵੇਂ ਲੱਗਦਾ ਹੈ ਕਿ ਸੱਤਾਧਾਰੀ ਧਿਰ ਨੂੰ ਟੱਕਰ ਦੇ ਪਾਊਗੀ?
ਇਹ ਤਿਆਰੀ ਮੇਰੀ ਤਾਂ ਤਿਆਰੀ ਚੌਵੀ ਘੰਟੇ ਹੁੰਦੀ ਹੈ, ਕਿਉਂਕਿ ਮੈਂ ਲੋਕਾਂ 'ਚ ਹੀ ਰਹਿਣਾ। ਲੋਕਾਂ 'ਚ ਰਹਿਣ ਵਾਲੇ ਬੰਦੇ ਨੂੰ ਘਬਰਾਹਟ ਨਹੀਂ ਹੁੰਦੀ ਕਦੇ। ਕੋਈ ਨਹੀਂ, ਇਹ ਵੇਖੋ, ਭਾਵੇਂ ਸ- ਸਰਕਾਰੀ ਧਿਰ ਹੈ, ਅਹ ਜ਼ੋਰ ਜਮਾਈ ਜ਼ਿਆਦਾ ਕਰਦੀ ਹੁੰਦੀ ਆ, ਧੱਕਾ ਵੀ ਕਰਦੀ ਹੁੰਦੀ ਆ, ਪਰ ਸਾਡੇ ਜਿਹੜੇ ਵਰਕਰ ਆ ਹੌਸਲੇ 'ਚ ਆ। ਹੁਣ ਜਿਹੜਾ ਸਮਾਂ ਉਹ ਪਹਿਲਾਂ ਵਾਲਾ ਨਹੀਂ ਰਹਿ ਗਿਆ, ਲੋਕ ਬਦਲ ਚੁੱਕੇ ਆ। ਅਹ ਤੁਹਾਨੂੰ ਰਿਜ਼ਲਟ ਹੈ ਜਿਹੜਾ ਆਉਣ ਵਾਲੇ ਸਮੇਂ 'ਚ ਦੱਸੂ।
ਬਹੁਤ ਬਹੁਤ ਧੰਨਵਾਦ। ਅ, ਅ, ਨਾਲ ਹੀ ਅਸੀਂ ਵਧਾਈ ਦੇਵਾਂਗੇ, ਇੱਕ ਸਫਲ ਮੀਟਿੰਗ ਅ, ਸੰਪੰਨ ਹੋਈ ਹੈ ਔਰ ਪੂਰੀ ਤੁਹਾਡੀ ਟੀਮ ਨੂੰ ਅਸੀਂ ਮੁਬਾਰਕਬਾਦ ਦਿੰਨੇ ਆ। ਸਾਡੇ ਨਾਲ ਜਸਵੰਤ ਸਿੰਘ ਜੀ ਪੱਪੀ ਰਾਊਕੇ ਵੀ ਮੌਜੂਦ ਨੇ, ਰੁਪਿੰਦਰ ਦੀਨਾ ਜੀ ਬਲਾਕ ਪ੍ਰਧਾਨ। ਆਜੋ, ਤੁਸੀਂ ਵੀ ਆਜੋ। ਅ, ਬਾਈ ਜੀ, ਅ, ਜੇ ਕਾਂਗਰਸ ਪਾਰਟੀ ਦੀ ਗੱਲ ਕੀਤੀ ਜਾਵੇ, ਤੁਸੀਂ ਲਗਾਤਾਰ ਤੁਹਾਡੇ ਬੜੇ ਬੇਬਾਕ ਜਿਹੜੇ ਅ, ਬੋਲ ਹੁੰਦੇ ਆ ਸਟੇਜ ਤੋਂ, ਕਿਵੇਂ ਲੱਗਦਾ ਹੈ ਕਾਂਗਰਸ ਪਾਰਟੀ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਅ, ਜਿਹੜਾ ਕਾਂਗਰਸ ਪਾਰਟੀ ਦੀ ਪਰਫਾਰਮੈਂਸ ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਢਿੱਲੋਂ ਸਾਹਿਬ ਤੁਹਾਡਾ ਧੰਨਵਾਦ ਕਰਦਾ Real Fact News ਦਾ, ਜਿਹੜੇ ਸਾਡੇ ਅੱਜ ਦੀ ਮੀਟਿੰਗ ਦੇ ਵਿੱਚ ਤੁਸੀਂ ਕਵਰੇਜ ਕਰਨ ਆਏ ਆ। ਜਿੱਥੋਂ ਤੱਕ ਕਾਂਗਰਸ ਪਾਰਟੀ ਦੀ ਗੱਲ ਹੈ, ਕਾਂਗਰਸ ਪਾਰਟੀ ਇਕਜੁੱਟ ਹੈ, ਕਿਉਂਕਿ ਟਿਕਟ ਮੰਗਣਾ ਹਰ ਇੱਕ ਦਾ ਅਧਿਕਾਰ ਹੈ, ਹਰੇਕ ਨੇ ਆਪਦੀ ਜ਼ੋਰ ਅਜਮਾਈ ਕਰਨੀ ਹੈ, ਪਰ ਹਾਈ ਕਮਾਂਡ ਦਾ ਸਰਦਾਰ ਭੁਪਿੰਦਰ ਸਿੰਘ ਸਾਹੋਕੇ ਤੇ ਪੂਰਾ ਹੱਥ ਹੈ। ਪਿਛਲੀ ਉੱਨੀ ਤਰੀਕ ਦੀ ਰੈਲੀ ਤੇ ਦੱਸ ਦਿੱਤਾ ਸੀਗਾ ਲੋਕਾਂ ਨੇ ਕਿ ਅਸੀਂ ਸਾਹੋਕੇ ਸਾਹਿਬ ਪਰਿਵਾਰ ਦੇ ਨਾਲ ਹੈ ਤੇ ਸਾਹੋਕੇ ਸਾਹਿਬ ਨੂੰ ਜਿਤਾ ਕੇ ਵਿਧਾਨ ਸਭਾ ਦੇ ਵਿੱਚ ਭੇਜਾਂਗੇ। ਤੇ ਚਰਨਜੀਤ ਸਿੰਘ ਚੰਨੀ ਜੀ, ਸਾਬਕਾ ਮੁੱਖ ਮੰਤਰੀ ਪੰਜਾਬ, ਜਿਹੜੇ ਲੋਕਾਂ ਦੇ ਹਰਮਨ ਹਰਮਨ ਪਿਆਰੇ ਆਗੂ ਹੈ, ਉਹ ਸਾਹੋਕੇ ਸਾਹਿਬ ਦੇ ਘਰੇ ਗਏ ਸੀ ਰੈਲੀ ਤੋਂ ਬਾਅਦ। ਉੱਥੇ ਉਹਨਾਂ ਨੇ ਆਪ ਉੱਠ ਕੇ ਬੋਲ ਕੇ ਕਿਹਾ ਸੀ, ਤੁਸੀਂ ਬੇਫਿਕਰ ਹੋ ਜਾਓ, ਸਾਹੋਕੇ ਸਾਹਿਬ ਤੁਹਾਡੇ ਕੈਂਡੀਡੇਟ ਹੋਣਗੇ, ਇਹਨਾਂ ਦੇ ਨਾਲ ਕੰਮ ਕਰੋ। ਉਸੇ ਸਬੰਧ ਦੇ ਵਿੱਚ ਹੀ ਅੱਜ ਰਾਮੇ ਪਿੰਡ ਦੀ ਮੀਟਿੰਗ ਤੋਂ ਅੱਜ ਇਹ ਸ਼ੁਰੂ ਕੀਤਾ ਸੀ ਤੇ ਲੋਕਾਂ ਨੇ ਸਾਨੂੰ, ਰਾਮੇ ਪਿੰਡ ਦੇ ਲੋਕਾਂ ਦਾ ਮੈਂ ਤਹਿ ਦਿਲੋਂ ਤੁਹਾਡੇ ਚੈਨਲ ਲਈ ਧੰਨਵਾਦ ਵੀ ਕਰਨਾ ਚਾਹੁੰਦਾ ਕਿ ਲੋਕਾਂ ਨੇ ਸਾਡਾ ਬੜਾ ਸਾਥ ਦਿੱਤਾ ਤੇ ਅੱਜ ਤੁਸੀਂ ਭਰਵੀਂ ਮੀਟਿੰਗ ਵੇਖੀ ਹੈ, ਕਵਰੇਜ ਕੀਤੀ ਹੈ ਤੇ ਭਰਵੀਂ ਮੀਟਿੰਗ ਹੋਈ ਹੈ ਤੇ ਦੋ ਹਜ਼ਾਰ ਸਤਾਈ ਦੀ ਸ਼ੁਰੂਆਤ ਹੈ ਤੇ ਪ- ਸਾਹੋਕੇ ਸਾਹਿਬ ਨੂੰ ਲੋਕ ਵਿਧਾਨ ਸਭਾ ਦੇ ਪੌੜੀਆਂ ਤੇ ਚੜਾਉਣ ਦੀ ਖਾਤਰ ਤਤਪਰ ਤਿਆਰ ਹੈ
ਜੀ। ਸੋ ਸਾਡੇ ਨਾਲ ਅ, ਇਸ ਵਕਤ ਨਿਹਾਲ ਸਿੰਘ ਵਾਲਾ ਬਲਾਕ ਪ੍ਰਧਾਨ ਰੁਪਿੰਦਰ ਦੀਨਾ ਜੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਰੁਪਿੰਦਰ ਜੀ, ਕਾਂਗਰਸ ਪਾਰਟੀ ਦੀ ਮੀਟਿੰਗ ਹੋਈ ਹੈ, ਵੱਡਾ ਇਕੱਠ ਹੋਇਆ ਹੈ। ਕੀ ਕਹਿਣਾ ਚਾਹੋਗੇ ਇਸ ਬਾਰੇ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਅੱਜ ਦੀ ਇਸ ਮੀਟਿੰਗ ਨੂੰ ਕਵਰ ਕਰਨ ਦੇ ਲਈ ਆਏ ਹੋ। ਬਹੁਤ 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 ਧੰਨਵਾਦ। ਉਸ ਤੋਂ ਬਾਅਦ ਮੈਂ ਸਮੁੱਚੇ ਨਗਰ ਰਾਮਾ ਦੀ ਸਮੁੱਚੀ ਜਿਹੜੀ ਸਾਡੀ ਕਾਂਗਰਸ ਪਾਰਟੀ ਦੀ ਕਰੀਮ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਛੋਟੇ ਜਿਹੇ ਸੱਦੇ ਤੇ, ਕਿਉਂਕਿ ਪਿੰਡਾਂ ਦੀ ਮੀਟਿੰਗਾਂ ਪਿੰਡ ਵਾਈਜ਼, ਜਿੱਦਾਂ ਜ਼ਿਲ੍ਹੇ ਦੀ ਮੀਟਿੰਗ ਹਰ ਮਹੀਨੇ ਹੁੰਦੀ ਹੈ, ਉਸੇ ਤਰ੍ਹਾਂ ਪਿੰਡਾਂ ਦੀ ਬਲਾਕ ਦੀ ਮੀਟਿੰਗ ਸਾਡੀ ਹਰੇਕ ਮਹੀਨੇ ਹੁੰਦੀ ਹੈ। ਉਸੇ ਤਰ੍ਹਾਂ ਹੀ ਪ੍ਰਧਾਨ ਜੀ ਸਰਦਾਰ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਪਿੰਡਾਂ ਦੇ ਵਿੱਚ ਜਿਹੜੀ ਪਿੰਡ ਪਿੰਡ ਜਾ ਕੇ ਜਿਹੜੀਆਂ ਅਹ, ਮੀਟਿੰਗਾਂ ਹੋ ਰਹੀਆਂ ਨੇ, ਜਿਵੇਂ ਪਾਰਟੀ ਦਾ ਹੁਕਮ ਆ ਕਿ ਪਾਰਟੀ ਨੇ ਸਾਨੂੰ ਅਹ, ਦੋ ਹਫ਼ਤਿਆਂ ਦੇ ਵਿੱਚ ਵਿੱਚ ਮੰਡਲ ਕਮੇਟੀਆਂ, ਵਾਰਡ ਕਮੇਟੀਆਂ, ਹੁਣ ਕੱਲ੍ਹ ਹੀ ਸਾਨੂੰ ਦੁਬਾਰਾ ਫਿਰ ਹੁਕਮ ਆਏ ਨੇ ਕਿ ਬੂਥ ਕਮੇਟੀਆਂ ਹਰੇਕ ਬੂਥ ਦੇ ਵਿੱਚ, ਜਿੰਨੇ ਵਿਧਾਨ ਸਭਾ ਹਲਕਾ ਨਿਹਾਲ ਸਿੰਘ ਵਾਲੇ ਦੇ ਬੂਥ ਨੇ, ਹਰੇਕ ਬੂਥ ਤੇ ਗਿਆਰਾਂ ਮੈਂਬਰੀ ਕਮੇਟੀ ਬਣਾਉਣੀ ਹੈ। ਉਹ ਗਿਆਰਾਂ ਮੈਂਬਰੀ ਕਮੇਟੀ ਦੀਆਂ ਜਿਹੜੀਆਂ ਗਠਨ ਵਾਸਤੇ ਅਸੀਂ ਪਿੰਡਾਂ ਦੇ ਵਿੱਚ ਜਾ ਕੇ ਮੀਟਿੰਗਾਂ ਕਰ ਰਹੇ ਹਾਂ। ਪਿੰਡਾਂ ਦੇ ਜਿਹੜੇ ਸਾਡੀ ਕਾਂਗਰਸ ਪਾਰਟੀ ਦੇ ਸਮੁੱਚੀ ਕਰੀਮ ਆ, ਪਿੰਡ ਦੇ ਮੋਹਤਬਰ ਨੇ, ਉਹਨਾਂ ਦੇ ਨਾਲ ਡਿਸਕਸ ਕਰਕੇ ਜਿਹੜੇ ਹੈਗੀ ਆ ਉਹ ਕਮੇਟੀਆਂ ਬਣਾਉਣ ਦਾ ਜਿਹੜਾ ਕੰਮ ਬੜੇ ਅਹ, ਜਿਹੜਾ ਹੈਗਾ ਜ਼ੋਰ ਦੇ ਨਾਲ ਚੱਲ ਰਿਹਾ। ਤਕਰੀਬਨ ਸੱਠ ਸੱਤਰ ਪਰਸੈਂਟ ਜਿਹੜੀਆਂ ਅਸੀਂ ਹੁਣ ਬੂਥ ਵਾਲੀਆਂ ਕਮੇਟੀਆਂ ਨੇ, ਕਿਉਂਕਿ ਇਸ ਤੋਂ ਪਹਿਲਾਂ ਅਸੀਂ ਮੰਡਲ ਕਮੇਟੀਆਂ, ਵਾਰਡ ਕਮੇਟੀਆਂ, ਇਕਾਈ ਕਮੇਟੀਆਂ, ਸਾਰਾ ਕੁਝ ਅਸੀਂ ਪਹਿਲਾਂ ਬਣਾ ਚੁੱਕੇ ਹਾਂ। ਹੁਣ ਜਿਹੜੀਆਂ ਬੂਥ ਕਮੇਟੀਆਂ ਨੇ, ਹਰੇਕ ਬੂਥ ਦੇ ਉੱਤੇ ਗਿਆਰਾਂ ਮੈਂਬਰੀ ਕਮੇਟੀ ਬਣਾਉਣੀ ਆ, ਉਹ ਅਸੀਂ ਪਿੰਡ ਪਿੰਡ ਜਾ ਕੇ ਬਣਾ ਰਹੇ ਹਾਂ। ਆਉਣ ਵਾਲੀ ਪੰਜਾਬ ਦੇ ਵਿੱਚ ਜਿਹੜੀਆਂ ਥੋੜੇ ਸਮੇਂ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਹੋ ਰਹੀਆਂ, ਉਹਦੇ ਲਈ ਸਾਡੀ ਕਾਂਗਰਸ ਪਾਰਟੀ ਦੇ ਵਰਕਰਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਤੇ ਸ਼ਾਨੋ ਸ਼ੌਕਤ ਦੇ ਨਾਲ ਅਸੀਂ ਜਿਹੜੀਆਂ ਇਲੈਕਸ਼ਨਾਂ ਲੜਾਂਗੇ।
ਅਹ ਪਰਮਿੰਦਰ ਡਿੰਪਲ ਨੇ ਇੱਕ ਚੀਜ਼ ਅਹ, ਇੱਕ ਗੱਲ ਕਹੀ, ਉਹ ਕਹਿੰਦੇ ਕਿ ਜਿਹੜੇ ਟਕਸਾਲੀ ਕਾਂਗਰਸੀ ਆਗੂ ਹੈ ਉਹ ਘਰਾਂ 'ਚ ਬਹਿ ਗਏ, ਉਹ ਕਹਿੰਦੇ ਕਿ ਉਹਨਾਂ ਨੂੰ ਅੱਖੋਂ ਪਰੋਖੇ ਕੀਤਾ ਗਿਆ ਹੈ। ਕੀ ਕਾਰਨ ਹੈ? ਅਹ, ਕੀ ਵਾਕਈ ਇਹਦੇ 'ਚ ਸੱਚਾਈ ਹੈ ਕਿ ਟਕਸਾਲੀ ਆਗੂ ਹੈ ਜਿਹੜੇ ਉਹ
ਇਸੇ ਤਰ੍ਹਾਂ ਦੀ ਇਸ ਤਰ੍ਹਾਂ ਦੀ ਕੋਈ ਉਹ ਨਹੀਂਗਾ। ਹਰ ਇੱਕ ਇਨਸਾਨ ਜਿਹੜਾ ਵੀ ਬੰਦਾ ਪਾਰਟੀ ਲਈ ਕੋਈ ਵੀ ਕੰਮ ਕਰਦਾ, ਚਾਹੇ ਉਹ ਅਮ, ਸਾਹੋਕੇ ਸਾਹਿਬ ਆ, ਉਹਨਾਂ ਨੂੰ ਬਤੌਰ ਪਾਰਟੀ ਦੇ ਇੱਥੋਂ ਕੈਂਡੀਡੇਟ ਸੀਗੇ ਪਿਛਲੀ ਇਲੈਕਸ਼ਨ ਦੇ ਦੌਰਾਨ। ਹੁਣ ਜਿੰਨੇ ਵੀ ਪ੍ਰੋਗਰਾਮ ਆ, ਪਾਰਟੀ ਦੇ ਹੁਕਮਾਂ ਤੇ ਜੋ ਵੀ ਸਾਨੂੰ ਪ੍ਰੋਗਰਾਮ ਆਉਂਦੇ ਨੇ, ਕੋਈ ਅਹ, ਰੈਲੀਆਂ ਨੇ, ਰੋਸ ਮੁਜ਼ਾਹਰੇ ਆ, ਜਾਂ ਸਾਨੂੰ ਜਿਵੇਂ ਹੁਣ ਪਿੰਡਾਂ ਦੇ ਵਿੱਚ ਇਕਾਈਆਂ ਗਠਿਤ ਕਰਨ ਦਾ ਜਿਹੜੇ ਪਾਰਟੀ ਵੱਲੋਂ ਹੁਕਮ ਹੁੰਦੇ ਆ, ਉਹ ਬਤੌਰ ਅਹ, ਹਲਕਾ ਇੰਚਾਰਜ ਸਰਦਾਰ ਭੁਪਿੰਦਰ ਸਿੰਘ ਸਾਹੋਕੇ ਨੂੰ ਜਾਂ ਤਾਂ ਪਾਰਟੀ ਵੱਲੋਂ ਅਹ, ਚਿੱਠੀ ਆਉਂਦੀ ਆ ਤੇ ਐਜ ਏ ਬਲਾਕ ਪ੍ਰਧਾਨ ਦੀ ਸੇਵਾ ਪਾਰਟੀ ਨੇ ਮੈਨੂੰ ਸੌਂਪੀ ਹੋਈ ਆ, ਸਾਨੂੰ ਆਉਂਦੀ ਹੈ। ਜੋ ਪਾਰਟੀ ਦਾ ਹੁਕਮ ਆ, ਅਸੀਂ ਤਾਂ ਜੋ ਪ੍ਰਧਾਨ ਜੀਆਂ ਨੇ, ਪਾਰਟੀ ਹਾਈ ਕਮਾਂਡ ਨੇ, ਜੋ ਪਾਰਟੀ ਨੇ ਸਾਨੂੰ ਕਹਿਤਾ, ਅਸੀਂ ਤਾਂ ਉਹ ਕੰਮ ਕਰਨਾ। ਦੇਖੋ, ਕੋਈ ਇੱਥੇ ਕੋਈ ਅਹੁਦਿਆਂ ਪਿੱਛੇ ਲੜਾਈ ਨਹੀਂ ਕਿਸੇ ਦੀ। ਹਰ ਇੱਕ ਇਨਸਾਨ ਜੇ ਅਸੀਂ ਪਾਰਟੀ ਦੇ ਵਿੱਚ ਸੇਵਾ ਕਰਨੀ ਆ, ਚਾਹੇ ਅਸੀਂ ਇੱਕ ਬਤੌਰ ਅਹ, ਕੋਈ ਸੇਵਾ ਸਾਨੂੰ ਜ਼ਿੰਮੇਵਾਰੀ ਦੇ ਕੇ ਕਰਾਈ ਕਰਾਈ ਜਾਂਦੀ ਆ ਤਾਂ ਉਹ ਵੀ ਪਾਰਟੀ ਦਾ ਧੰਨਵਾਦ ਆ। ਨਹੀਂ, ਐਜ ਏ ਵਰਕਰ ਅਸੀਂ ਪਾਰਟੀ ਲਈ ਪਹਿਲਾਂ ਵੀ ਕੰਮ ਕਰਦੇ ਆ ਰਹੇ ਹਾਂ ਤੇ ਹੁਣ ਅੱਗੇ ਵੀ ਕਰਦੇ ਰਹਾਂਗੇ। ਕੋਈ ਅਹੁਦਿਆਂ ਦੀ ਕਿਸੇ ਦੀ ਕੋਈ ਲੜਾਈ ਨਹੀਂ ਕਿ ਹਰ ਇੱਕ ਇਨਸਾਨ ਸਾਰੇ ਹੀ ਸਤਿਕਾਰਯੋਗ ਨੇ।
ਤੁਹਾਨੂੰ ਲੱਗਦਾ ਕਿ ਕਾਂਗਰਸ ਪਾਰਟੀ ਦੇ ਵਿੱਚ ਟਕਸਾਲੀ ਪਰਿਵਾਰਾਂ ਨੂੰ ਅੱਖੋਂ ਪਰੋਖੇ ਕੀਤਾ ਜਾ ਰਿਹਾ?
ਕਿਸੇ ਤਰ੍ਹਾਂ ਦੀ ਕੋਈ ਐਸੀ ਨਹੀਂ। ਸਾਰੇ ਆ ਜਿੰਨੇ ਪਰਿਵਾਰ ਆ ਮਾਨਸਾ ਆਹ ਖੜੇ ਨੇ, ਇੱਧਰ ਸਾਡੇ ਸਰਦਾਰ ਸਿਕੰਦਰ ਸਿੰਘ ਜੀ ਹੋਰੀ ਖੜੇ ਆ, ਸਮੁੱਚੀ ਜਿਹੜੀ ਸੀ ਸਰਦਾਰ ਸੇਵਕ ਸਿੰਘ ਜੀ ਹੋਰੀ ਖੜੇ ਆ, ਸਾਰੇ ਪਾਰਟੀ ਦੇ ਉਹ ਲੋਕ ਨੇ ਜਿਨ੍ਹਾਂ ਨੇ ਪਾਰਟੀ ਦੇ ਬਹੁਤ ਲੰਮੇ ਸਮੇਂ ਤੋਂ ਕੰਮ ਕਰਦੇ ਆ ਰਹੇ ਨੇ, ਪਾਰਟੀ ਦੇ ਵੀਹ ਤੀਹ ਪੈਂਤੀ ਪੈਂਤੀ ਸਾਲਾਂ ਤੋਂ ਇਹ ਪਾਰਟੀਆਂ ਦੇ ਨਾਲ ਖੜੇ ਆ। ਇਹ ਸਾਰੇ ਟਕਸਾਲੀ ਪਰਿਵਾਰ ਨੇ। ਹਰ ਇੱਕ ਐਸੇ ਨਾਲ ਟਕਸਾਲੀ ਹੋਣ ਦੇ ਨਾਲ ਨਾਲ ਇਹ ਪਾਰਟੀ ਲਈ ਪਾਰਟੀ ਦੇ ਵਿੱਚ ਜਿਹੜੇ ਹੈਗੇ ਐਕਟਿਵ ਵੀ ਨੇ, ਕਿਉਂਕਿ ਪਾਰਟੀ ਦੇ ਵਿੱਚ ਐਕਟਿਵ ਹੋਣਾ ਜ਼ਰੂਰੀ ਆ। ਜਿਹੜਾ ਇਨਸਾਨ, ਜਿਹੜਾ ਬੰਦਾ ਪਾਰਟੀ ਦੇ ਵਿੱਚ ਕੰਮ ਕਰਦਾ, ਪਾਰਟੀ ਉਹਨੂੰ ਜ਼ਰੂਰ ਉਹਦਾ ਜਿਹੜਾ ਮਾਨ ਸਤਿਕਾਰ ਆ ਉਹਨੂੰ ਦਿੰਦੀ ਆ। ਇਸ ਕਰਕੇ ਕੋਈ ਵੀ ਹਲਕੇ ਦੇ ਵਿੱਚ ਚਾਹੇ ਕੋਈ ਲੀਡਰ ਕੋਈ ਵੀ ਆ ਕੰਮ ਕਰਦਾ, ਮੈਂ ਤਾਂ ਇਹ ਸਮਝਦਾ ਕਿ ਪਾਰਟੀ ਇਹਦੇ ਨਾਲ ਮਜ਼ਬੂਤ ਹੁੰਦੀ ਹੈ, ਚਾਹੇ ਡਿੰਪਲ ਸਾਹਿਬ ਨੇ, ਚਾਹੇ ਸਾਹੋਕੇ ਸਾਹਿਬ ਆ, ਚਾਹੇ ਹੋਰ ਵਾ, ਕਿਉਂਕਿ ਚਲੋ ਟਿਕਟ ਦੇਣਾ ਇਹ ਹਾਈ ਕਮਾਂਡ ਦਾ ਕੰਮ ਹੈ, ਇਹ ਸਾਡਾ ਕੰਮ ਨਹੀਂ ਹੈ। ਸਾਡਾ ਕੰਮ ਆ ਪਾਰਟੀ ਨੇ ਜੋ ਸੇਵਾ ਦਿੱਤੀ ਆ ਉਹਨੂੰ ਅਸੀਂ ਨਿਭਾਉਣਾ, ਪਾਰਟੀ ਲਈ ਕੰਮ।
ਜਦੋਂ ਤੱਕ ਟਿਕਟ ਦਾ ਫੈਸਲਾ ਨਹੀਂ ਹੁੰਦਾ, ਦੀਨਾ ਸਾਹਿਬ, ਤੁਹਾਨੂੰ ਨਹੀਂ ਲੱਗਦਾ ਜੇ ਦੋਨੋਂ ਧੜੇ ਇੱਕ ਮੰਚ ਤੇ ਇਕੱਠੇ ਹੋ ਜਾਣ ਤਾਂ ਇੱਕ ਪੋਜ਼ਿਟਿਵ ਮੈਸੇਜ ਆਵੇ? ਕਿਉਂਕਿ ਟਿਕਟ ਇੱਕ ਨੂੰ ਮਿਲਣੀ ਹੈ, ਜਦੋਂ ਤੱਕ ਟਿਕਟ ਦਾ ਫੈਸਲਾ ਨਹੀਂ ਹੁੰਦਾ ਉਦੋਂ ਤੱਕ ਤਾਂ ਸਾਰੇ ਕਾਂਗਰਸੀ ਹੈ।
ਵੈਸੇ ਕੋਈ ਐਸੀ ਗੱਲ ਨਹੀਂ ਗੀ, ਹਰ ਵਾਰ ਹੁੰਦਾ, ਕਿਉਂਕਿ ਕੰਮ ਕਰਨਾ, ਜਿਹੜਾ ਇਨਸਾਨ ਕੰਮ ਕਰਦਾ ਉਹ ਕੰਮ ਕਰਨ ਤੋਂ ਬਾਅਦ ਆਪਦਾ ਹੱਕ ਮੰਗਦਾ, ਪਾਰਟੀ ਅੱਗੇ ਅਰਜ਼ ਕਰਦਾ ਵੀ ਮੈਨੂੰ ਇਹ ਮੌਕਾ ਦਿੱਤਾ ਜਾਵੇ। ਇਨਸਾਨ ਨੂੰ, ਹਰ ਇੱਕ ਬੰਦੇ ਨੂੰ, ਜਿਹੜਾ ਬੰਦਾ ਪਾਰਟੀ ਦੇ ਵਿੱਚ ਕੰਮ ਕਰਦਾ, ਉਹ ਟਿਕਟ ਮੰਗਣਾ ਉਹਦਾ ਹੱਕ ਆ, ਉਹ ਮੰਗ ਸਕਦਾ, ਪਰ ਫੈਸਲਾ ਹਾਈ ਕਮਾਂਡ ਦਾ। ਪਾਰਟੀ ਨੇ ਜੋ ਵੀ ਫੈਸਲਾ ਕਰਨਾ, ਸਾਡੇ ਵਰਕਰਾਂ ਨੇ, ਅਸੀਂ ਉਹਨੂੰ ਜਿਹੜਾ ਹੈਗਾ ਪਾਰਟੀ ਦੇ ਹੁਕਮ ਨੂੰ ਮੰਨਦਿਆਂ ਹੋਇਆਂ ਅਸੀਂ ਉਹਦੇ ਤੇ ਫੁੱਲ ਚੜਾਉਣੇ ਆ।
ਮੈਂ ਇੱਕ ਲਾਸਟ ਜੀ
ਪਾਰਟੀ ਜਿਹਨੂੰ ਮਰਜ਼ੀ ਟਿਕਟ ਦੇਵੇ, ਜਿਹਨੂੰ ਵੀ ਟਿਕਟ ਮਿਲੂਗੀ, ਅਸੀਂ ਪਾਰਟੀ ਦੇ ਨਾਲ ਆ, ਪਾਰਟੀ ਦੇ ਲਈ ਕੰਮ ਕਰਨ ਵਾਲੇ ਬੰਦੇ ਨਹੀਂ, ਕਿਉਂਕਿ ਇਸ ਤੋਂ ਪਹਿਲਾਂ ਵੀ ਇਲੈਕਸ਼ਨਾਂ ਦੇ ਦੌਰਾਨ ਟਿਕਟਾਂ ਜਿਹਨੂੰ ਵੀ ਮਿਲਦੀ ਹੈ, ਪਾਰਟੀ ਦੇ ਵਰਕਰ ਦਿਨ ਰਾਤ ਇੱਕ ਕਰਕੇ ਉਹਦੇ ਨਾਲ ਮਿਹਨਤ ਕਰਦੇ। ਇਸ ਕਰਕੇ ਐਸੀ ਕੋਈ ਗੱਲ ਨਹੀਂ ਕਿ ਜੋ ਵੀ ਇਨਸਾਨ ਬੰਦਾ ਇਸ ਹਲਕਾ ਨਿਹਾਲ ਸਿੰਘ ਵਾਲਾ ਦੇ ਵਿੱਚ ਕੰਮ ਕਰਦਾ, ਜਿਹੜਾ ਕਾਂਗਰਸ ਦੇ ਨਿਸ਼ਾਨ, ਚੋਣ ਨਿਸ਼ਾਨ ਪੰਜੇ ਦੀ ਜਿਹੜੀ ਗੱਲ ਕਰਦਾ, ਕਾਂਗਰਸ ਦੀ ਗੱਲ ਕਰਦਾ, ਉਹ ਸਾਡੇ ਲਈ ਸਾਰੇ ਸਤਿਕਾਰਯੋਗ ਆ, ਪਾਰਟੀ ਦੇ ਨਾਲ ਮਜ਼ਬੂਤ ਹੁੰਦੀ ਹੈ, ਕੋਈ ਧੜੇਬੰਦੀ ਨਹੀਂ। ਠੀਕ ਹੈ, ਸਾਹੋਕੇ ਸਾਹਿਬ ਸਭ ਤੋਂ ਜਿਹੜੇ ਇਸ ਹਲਕੇ ਦੇ ਵਿੱਚ ਬਹੁਤ ਐਕਟਿਵ ਨੇ, ਲੋਕਾਂ 'ਚ ਉਹਨਾਂ ਦਾ ਸਤਿਕਾਰ ਆ, ਉਹ ਹਰ ਇੱਕ ਦੇ ਦੁੱਖ ਸੁੱਖ 'ਚ ਜਾਂਦੇ ਨੇ ਤੇ ਲੋਕਾਂ ਦੀ ਆਵਾਜ਼ ਵੀ ਆ। ਲੋਕ ਵੀ ਚਾਹੁੰਦੇ ਆ ਕਿ ਜਿਹੜੇ ਭੁਪਿੰਦਰ ਸਿੰਘ ਸਾਹੋਕੇ ਬਹੁਤ ਲੰਮੇ ਸਮੇਂ ਤੋਂ ਹਲਕੇ ਦੇ ਵਿੱਚ ਨਿਰਸਵਾਰਥ ਹੋ ਕੇ ਸੇਵਾ ਕਰਦੇ ਆ ਰਹੇ, ਜ਼ਰੂਰ ਲੋਕਾਂ ਦੇ ਮਨ ਦੇ ਵਿੱਚ ਇੱਕ ਭਾਵਨਾ ਕਿ ਇਹਨਾਂ ਨੂੰ ਜ਼ਰੂਰ ਪਾਰਟੀ ਜੇ ਜਿੱਥੇ ਮੌਕਾ ਦੇਊਗੀ, ਉੱਥੇ ਹਲਕੇ ਦੇ ਲੋਕਾਂ 'ਚ ਵੀ ਉਤਸ਼ਾਹ ਕਿ ਇਹਨਾਂ ਨੂੰ ਐਮਐਲਏ ਬਣਾਇਆ।
ਇੱਕ ਇੱਕ ਸਵਾਲ ਮੈਂ ਜ਼ਰੂਰ ਪੁੱਛਣਾ ਚਾਹੁੰਦਾ, ਕਿਉਂਕਿ ਕਈ ਵਾਰ ਸਾਨੂੰ ਵੀ ਕਹਿ ਦਿੰਦੇ ਆ ਆਗੂ ਕਿ ਤੁਸੀਂ ਨੈਗੇਟਿਵ ਸਵਾਲ ਕਿਉਂ ਪੁੱਛਦੇ ਆ। ਅਸੀਂ ਸਵਾਲ ਉਹੀ ਪੁੱਛਦੇ ਕਿਉਂਕਿ ਇੱਕ ਉਹਨਾਂ ਵੱਲੋਂ ਇਹ ਵੀ ਸਵਾਲ ਉਠਾਇਆ ਜਾਂਦਾ ਕਿ ਜਿਹੜੀਆਂ ਪਾਰਟੀ ਦੀਆਂ ਮੀਟਿੰਗ ਹੁੰਦੀਆਂ, ਕੀ ਉਹਨਾਂ ਨੂੰ ਬੁਲਾਇਆ ਨਹੀਂ ਜਾਂਦਾ, ਜਾਂ ਉਹ ਕਹਿੰਦੇ ਸਾਨੂੰ ਬੁਲਾਉਣ ਅਸੀਂ ਆਵਾਂਗੇ?
ਸਭ ਨੂੰ ਸੱਦਾ ਦਿੱਤਾ ਜਾਂਦਾ ਜਦੋਂ ਵੀ ਪਾਰਟੀ ਦੀ ਬਲਾਕ ਦੀ ਮੀਟਿੰਗ ਹੁੰਦੀ ਹੈ, ਅਸੀਂ ਦਫ਼ਤਰ ਦੇ ਵਿੱਚ ਕਰਦੇ ਹਾਂ ਜਾਂ ਜੇ ਜਦੋਂ ਰਸ਼ ਜ਼ਿਆਦਾ ਹੋ ਜਾਂਦਾ, ਜ਼ਿਆਦਾ ਸੰਗਤ ਆਉਂਦੇ ਆ, ਸਾਡਾ ਵਰਕਰ ਆ ਜਾਂਦੇ ਆ, ਉੱਥੇ ਨਾਲ ਸਾਡੇ ਜਿਹੜਾ ਹੈਗਾ ਕਾਕਾ ਸਵੀਟ ਹਾਊਸ, ਉੱਥੇ ਹਾਲ ਦੇ ਵਿੱਚ ਅਸੀਂ ਮੀਟਿੰਗ ਕਰਦੇ ਹਾਂ। ਕੋਈ ਐਸੀ ਗੱਲ ਨਹੀਂ, ਮੈਸੇਜ ਸਾਰਿਆਂ ਨੂੰ ਲਾਉਂਦੇ ਆ, ਸਾਰੇ ਵਰਕਰਾਂ ਨੂੰ ਮੈਸੇਜ ਲਾਉਂਦੇ, ਕੋਈ ਜ਼ਰੂਰੀ ਨਹੀਂ ਹੁੰਦਾ ਕਿ ਸਾਰਿਆਂ ਨੇ ਇਕੱਠੇ ਹੋਇਆ ਨਹੀਂ, ਕਿਉਂਕਿ ਕੰਮ ਕਈਆਂ ਨੂੰ ਕੰਮ ਹੁੰਦਾ ਨਹੀਂ ਵੀ ਆਇਆ ਜਾਂਦਾ। ਕੋਈ ਐਸੀ ਗੱਲ ਨਹੀਂ ਕਿ ਮੈਸੇਜ ਸਭ ਨੂੰ ਲੱਗਦਾ। ਪਾਰਟੀ ਦਾ, ਪਾਰਟੀ ਲਈ ਜਿਹੜੇ ਬੰਦੇ ਨੇ ਕੰਮ ਕਰਨਾ, ਉਹਨੂੰ ਕਿਸੇ ਦੀ ਕਿਸੇ ਦੀ ਵੀ ਤਰ੍ਹਾਂ ਦੀ ਉਡੀਕ ਨਹੀਂ ਕਰਨੀ ਚਾਹੀਦੀ, ਉਹਨੂੰ ਸੁਨੇਹਾ ਮਿਲਣਾ ਚਾਹੀਦਾ। ਤੇ ਅਸੀਂ ਜੇ ਸੁਨੇਹਾ WhatsApp ਤੇ ਲਾਉਂਦੇ ਆ ਤਾਂ ਵੀ ਵਰਕਰ ਸਾਹਿਬਾਨ ਸਾਥ ਦਿੰਦੇ ਆ, ਜੇ ਅਸੀਂ ਫੋਨ ਕਰਕੇ ਦਿੰਦੇ ਤਾਂ ਵੀ ਵਰਕਰ ਸਾਹਿਬਾਨ ਸਾਥ ਦਿੰਦੇ ਆ। ਸਭ ਦਾ ਧੰਨਵਾਦ ਆ, ਮੈਂ ਸਾਰੇ ਹਲਕਾ ਨਿਹਾਲ ਸਿੰਘ ਵਾਲਾ, ਬਲਾਕ ਨਿਹਾਲ ਸਿੰਘ ਵਾਲਾ ਦੇ ਵਰਕਰ ਸਾਹਿਬਾਨਾਂ ਦਾ ਧੰਨਵਾਦ ਕਰਦੇ ਆ। ਜਿੱਥੇ ਵੀ ਕਿਤੇ ਜਦੋਂ ਵੀ ਸੱਦਾ ਦਿੰਦੇ ਆ, ਜਦੋਂ ਵੀ ਪਾਰਟੀ ਦਾ ਹੁਕਮ ਹੁੰਦਾ, ਪਾਰਟੀ ਦਾ ਜੋ ਹੁਕਮ ਆਉਂਦਾ ਸੀ ਉਹ ਉਹ ਹੋਕਾ ਜਾ ਕੇ ਵਰਕਰਾਂ ਦੇ ਨਾਲ ਸਾਂਝਾ ਕਰਦੇ ਆ ਤੇ ਵਰਕਰ ਉਸ ਪਾਰਟੀ ਦੇ ਹੁਕਮ ਤੇ ਫੁੱਲ ਚੜਾਉਂਦੇ ਆ। ਇਸ ਕਰਕੇ ਕੋਈ ਐਸੀ ਗੱਲ ਨਹੀਂ, ਪਾਰਟੀ ਹਲਕੇ ਦੇ ਵਿੱਚ ਬਹੁਤ ਮਜ਼ਬੂਤ ਹੋ ਰਹੀ ਹੈ। ਸਤਾਈ ਦੇ ਵਿੱਚ ਹਲਕਾ ਨਿਹਾਲ ਸਿੰਘ ਵਾਲਾ ਦੇ ਵਿੱਚ ਕਾਂਗਰਸ ਪਾਰਟੀ ਆਪਦਾ ਝੰਡਾ ਬੁਲੰਦ ਕਰੂਗੀ। ਹਲਕਾ ਨਿਹਾਲ ਸਿੰਘ ਵਾਲਾ ਦੇ ਵਿੱਚ ਕਾਂਗਰਸ ਪਾਰਟੀ ਦੇ ਐਮਐਲਏ ਬਣ ਕੇ ਪੰਜਾਬ ਦੀ ਵਿਧਾਨ ਸਭਾ 'ਚ ਜਾਊਗੀ। ਬਹੁਤ ਬਹੁਤ
ਬਹੁਤ ਧੰਨਵਾਦ। ਕੱਟਲਾ।